ਤੇ ਭਰਾਵੋ, ਜੇ ਤੁਸੀਂ ਵੀ ਸਾਡੀ ਵੀਡੀਓ ਦੇਖਦੇ ਹੋ, ਗੋਲੂ ਤੇ ਲੱਕੀ ਵੀਰੇ, ਐਸੀ ਗੱਲ ਨਹੀਂ ਵੀ ਤੁਸੀਂ ਬਾਪੂ ਨੂੰ ਸਾਂਭਣਾ ਵਾ। ਅਸੀਂ ਇਹ ਨਹੀਂ ਕਹਾਂਗੇ ਵੀ ਤੁਸੀਂ ਬਾਪੂ ਨੂੰ ਲੈ ਜਾਓ, ਬਾਪੂ ਜੀ ਸਾਡੇ ਕੋਲ ਹੀ ਰਹਿ ਪੈਣਗੇ ਇੱਥੇ ਹੀ, ਸਾਰਾ ਜ਼ਿੰਦਗੀ ਇੱਥੇ ਹੀ ਕੱਢ ਲੈਣਗੇ ਸਾਡੇ ਕੋਲ ਹੀ। ਪਰ ਤੁਸੀਂ ਇੱਕ ਵਾਰੀ ਮਿਲ ਜਾਓ ਆ ਕੇ, ਥੋੜ੍ਹਾ ਇਹਨੂੰ ਇੱਕ ਵਾਰੀ ਐਂ ਲੱਗੇ ਵੀ ਮੈਂ ਆਪਦੇ ਪੁੱਤਾਂ ਨੂੰ ਮਿਲ ਲਿਆ। ਬਾਪੂ ਚਰਨਜੀਤ ਸਿੰਘ ਜੀ ਅੱਖਾਂ ਤੋਂ ਬਲਾਈਂਡ ਨੇ, ਸਾਰਾ ਜੀਵਨ ਬੜੇ ਸੰਘਰਸ਼ ਦੇ ਨਾਲ ਕੱਢਿਆ, ਦੁੱਖ ਸੁੱਖ ਵੀ ਦੇਖੇ, ਪਰ ਹੁਣ ਬੁਢਾਪਾ ਆ ਗਿਆ, ਤੁਰਨ ਫਿਰਨ ਤੋਂ ਵੀ ਦਿੱਕਤ ਆ ਰਹੀ ਆ, ਦਿਖਾਈ ਤਾਂ ਦਿੰਦਾ ਨਹੀਂ, ਬਲਾਈਂਡ ਆ। ਬਾਪੂ ਨੇ ਉੱਥੇ ਪਲਾਟ ਪਲੂਟ ਲਏ ਹੋਏ ਸੀਗੇ, ਪ੍ਰਾਪਰਟੀਆਂ ਸੀਗੀਆਂ, ਬੱਸਾਂ ਦਾ ਕਾਰੋਬਾਰ ਸੀ ਬਾਪੂ ਦੱਸਦੇ ਆ। ਬਾਪੂ ਜੀ ਦਾ ਟਰੱਕ ਵੀ ਸੀਗੇ ਤੇ ਸਾਰਾ ਕਾਰੋਬਾਰ ਬੜਾ ਵਧੀਆ ਚੱਲਦਾ ਸੀ। ਉਹ ਬਾਪੂ ਦੱਸਦਾ ਵੀ ਉਹਨਾਂ ਕੋਲ ਰਿਵਾਲਵਰ ਸੀ, ਮੈਨੂੰ ਮਾਰਨ ਨੂੰ ਫਿਰਦੇ ਸੀ ਉਹ, ਵੀ ਮੈਂ ਲੜਾਈ ਹੋਈ ਜਦੋਂ ਆਹਮਣੇ ਸਾਹਮਣੇ ਤੇ ਮੈਂ ਉਹਨਾਂ ਨੂੰ ਦੋਨਾਂ ਨੂੰ ਮਾਰਤਾ। ਉਹਨਾਂ ਦੋਨਾਂ ਨੂੰ ਮਾਰ ਕੇ ਬਾਪੂ ਜੇਲ੍ਹ ਚਲਿਆ ਗਿਆ। ਬਾਪੂ ਮੁੜ ਕੇ ਜੇਲ੍ਹ ਤੋਂ ਆਇਆ, ਆ ਕੇ ਬੱਚੇ ਲੱਭੇ, ਬੱਚੇ ਨਹੀਂ ਪਤਾ ਲੱਗੇ ਕਿੱਥੇ ਚਲੇ ਗਏ। ਭੈਣਾਂ ਕਹਿੰਦੀਆਂ ਸਾਨੂੰ ਵੀ ਨਹੀਂ ਪਤਾ। ਉਹ ਸ਼ਰਾਬ ਪੀ ਲੈਂਦਾ ਸੀ ਬਾਪੂ, ਕਹਿੰਦਾ ਮੈਂ ਰਾਤ ਨੂੰ ਭੁੱਲ ਜਾਂਦਾ ਸੀ ਸਾਰਾ ਕੁਝ, ਸਵੇਰੇ ਉੱਠ ਕੇ ਟਰੱਕ ਚਲਾਉਣਾ, ਦਿਨੇ ਫੇਰ ਸਾਰਾ ਦਿਨ ਟਰੱਕ ਚਲਾਈ ਜਾਣਾ, ਰਾਤ ਨੂੰ ਫੇਰ ਸ਼ਰਾਬ ਪੀ ਕੇ ਪੈ ਜਾਣਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਖਾਲਸਾ Waheguru ਜੀ ਫਤਿਹ।
ਬਾਪੂ ਚਰਨਜੀਤ ਸਿੰਘ ਜੀ ਅੱਖਾਂ ਤੋਂ ਬਲਾਈਂਡ ਨੇ, ਦਿਖਦਾ ਨਹੀਂ, ਪਰ ਮਨ ਦੀ ਅੱਖ ਨਾਲ ਸਭ ਕੁਝ ਦੇਖਦੇ ਨੇ।
ਹਾਂਜੀ,
ਇਦਾਂ ਹੀ ਬਾਪੂ ਬੰਤ, ਬਹਿ ਜਾਓ ਬਾਪੂ ਜੀ, ਬਹਿ ਜਾਓ। ਬਾਪੂ ਬੰਤ ਸਿੰਘ ਜੀ ਪਰਿਵਾਰ ਵੀ ਸੀਗਾ, ਧੀਆਂ ਵਾਂ ਵਿਆਹੀਆਂ ਹੋਈਆਂ ਆਪੋ ਆਪਣੇ ਘਰੀਂ ਆ, ਪੁੱਤ ਹੈ ਨਹੀਂ ਸੀ ਕੋਈ। ਬਜ਼ੁਰਗ ਹੋ ਗਏ, ਤੁਹਾਨੂੰ ਪਤਾ ਅੱਜ ਕੱਲ੍ਹ ਕੌਣ ਭਤੀਜਾ ਕੌਣ ਭਾਣਜਾ, ਕੋਈ ਖੜਦਾ ਨਹੀਂ। ਬਾਪੂ ਇਕੱਲੇ ਹੀ ਆਪਣੇ ਘਰ 'ਚ ਰਹਿ ਰਹੇ ਸੀ। ਹਾਲਾਤ ਬਹੁਤ ਬੁਰੇ ਹੋ ਗਏ ਸੀ, ਬਜ਼ੁਰਗ ਹੋ ਗਿਆ ਸੀ, ਸਰੀਰ ਅੱਖਾਂ ਤੋਂ ਵੀ ਪ੍ਰੋਪਰ ਦਿਖਣੋਂ ਹਟ ਗਿਆ ਸੀ, ਤੁਰਨੋਂ ਵੀ ਰਹਿ ਗਏ ਸੀ, ਘਰ ਦੀ ਛੱਤ ਵੀ ਡਿੱਗਣ ਵਾਲੀ ਸੀ। ਇੱਦਾਂ ਹੀ ਬਾਪੂ ਚਰਨਜੀਤ ਸਿੰਘ ਜੀ ਆ। ਬਾਪੂ ਚਰਨਜੀਤ ਸਿੰਘ ਜੀ ਅੱਖਾਂ ਤੋਂ ਬਲਾਈਂਡ ਨੇ, ਸਾਰਾ ਜੀਵਨ ਬੜੇ ਸੰਘਰਸ਼ ਦੇ ਨਾਲ ਕੱਢਿਆ, ਬੜੇ ਦੁੱਖ ਸੁੱਖ ਵੀ ਦੇਖੇ, ਪਰ ਹੁਣ ਬੁਢਾਪਾ ਆ ਗਿਆ, ਤੁਰਨ ਫਿਰਨ ਤੋਂ ਵੀ ਦਿੱਕਤ ਆ ਰਹੀ ਆ, ਦਿਖਾਈ ਤਾਂ ਦਿੰਦਾ ਨਹੀਂ, ਬਲਾਈਂਡ ਆ। ਫਿਰ ਕਿਸੇ ਸੱਚੇ ਪਾਤਸ਼ਾਹ waheguru ਦੇ ਕਿਸੇ ਉਸ ਇਨਸਾਨ ਨੇ ਕਿਰਪਾ ਕੀਤੀ ਬਾਪੂ ਚਰਨਜੀਤ ਜੀ ਨੂੰ, ਕਿਉਂਕਿ ਬਾਪੂ ਜੀ ਸਾਡੀਆਂ ਵੀਡੀਓ ਵੀ ਦੇਖਦੇ ਹੁੰਦੇ ਸੀ। ਚਰਨਜੀਤ ਬਾਪੂ ਜੀ, ਹੁਣ ਆਪਾਂ ਸੰਗਤ ਨੂੰ ਬੇਨਤੀ ਕਰਦੇ ਹਾਂ ਜੀ, ਬਾਪੂ ਜੀ ਦਿੱਲੀ ਕ੍ਰਿਸ਼ਨਾ ਨਗਰ ਜਮਨਾ ਪਾਰ ਵਿਆਹੇ ਹੋਏ ਸੀ ਤੇ ਬਾਪੂ ਜੀ ਦਿੱਲੀ ਕਿੱਥੇ ਰਹਿੰਦੇ ਸੀ? ਬਾਪੂ ਜੀ ਰਹਿੰਦੇ ਕਿੱਥੇ ਤੁਸੀਂ ਜਦੋਂ ਤੁਹਾਡਾ ਵਿਆਹ ਹੋਇਆ?
ਮੈਂ ਪਠਾਨਕੋਟ।
ਜਦੋਂ ਵਿਆਹ ਹੋਇਆ?
ਹਾਂਜੀ।
ਓਕੇ, ਨਾਲੇ ਤੁਸੀਂ ਕਹਿੰਦੇ ਦਿੱਲੀ ਰਹਿੰਦੇ ਸੀ।
ਵਿਆਹ ਦਿੱਲੀ ਕੀਤਾ ਸੀ ਜਾ ਕੇ।
ਵਿਆਹ ਦਿੱਲੀ ਕੀਤਾ, ਕਿੱਥੇ?
ਉੱਥੇ ਭੈਣ ਦੇ ਘਰੇ।
ਭੈਣ ਕਿੱਥੇ ਰਹਿੰਦੇ ਸੀ, ਕਿਹੜੇ ਮੁਹੱਲੇ 'ਚ?
ਮਦਨਗਿਰੀ।
ਮਦਨਗਿਰੀ ਦਿੱਲੀ। ਤੇ ਉੱਥੇ ਬਾਪੂ ਜੀ ਦਾ ਵਿਆਹ ਹੋਇਆ, ਭੈਣਾਂ ਨੇ ਰਿਸ਼ਤਾ ਕਰਾਇਆ ਸੀ। ਉਸ ਤੋਂ ਬਾਅਦ ਬਾਪੂ ਜੀ ਦੇ ਦੋ ਬੇਟੇ ਹੋਏ, ਇੱਕ ਦਾ ਨਾਂ ਸਤਵੀਰ ਸਿੰਘ ਆ, ਇੱਕ ਦਾ ਨਾਂ ਸਤਵੰਤ ਸਿੰਘ, ਇੱਕ ਦਾ ਨਾਂ ਗੋਲੂ ਆ, ਇੱਕ ਦਾ ਨਾਂ ਲੱਕੀ ਆ, ਹਨਾ?
ਸਤਵੰਤ ਸਿੰਘ। ਹਾਂ।
ਤੇ ਉਸ ਤੋਂ ਬਾਅਦ ਚਲੋ ਬਾਪੂ ਨੇ ਉੱਥੇ ਪਲਾਟ ਪਲੂਟ ਲਏ ਹੋਏ ਸੀਗੇ, ਪ੍ਰਾਪਰਟੀਆਂ ਸੀਗੀਆਂ, ਬੱਸਾਂ ਦਾ ਕਾਰੋਬਾਰ ਸੀ ਬਾਪੂ ਦੱਸਦੇ ਆ। ਬਾਪੂ ਜੀ ਦਾ ਟਰੱਕ ਵੀ ਸੀਗੇ ਤੇ ਸਾਰਾ ਕਾਰੋਬਾਰ ਬੜਾ ਵਧੀਆ ਚੱਲਦਾ ਸੀ।
ਟਰੱਕਾਂ ਦਾ।
ਤੇ ਕੁਛ ਹਾਲਾਤ ਇੱਦਾਂ ਦੇ ਬਣ ਗਏ ਵੀ ਪ੍ਰੋਗਰਾਮ ਜਿਹੜਾ ਬਿਜ਼ਨਸ ਆ ਉਹ ਫੇਲ ਹੋ ਗਿਆ। ਪਲਾਟਾਂ ਦਾ ਰੌਲਾ ਪੈ ਗਿਆ। ਉੱਥੇ ਗੁੱਜਰ ਭਾਈਚਾਰੇ ਦੇ ਬੰਦੇ ਸੀ, ਉਹਨਾਂ ਨੇ ਪਲਾਟ ਬਾਪੂ ਦੇ ਦੱਬਣ ਦੀ ਕੋਸ਼ਿਸ਼ ਕੀਤੀ, ਬਾਪੂ ਦੀ ਲੜਾਈ ਹੋ ਪਈ। ਉਹ ਬਾਪੂ ਦੱਸਦਾ ਵੀ ਉਹਨਾਂ ਕੋਲ ਰਿਵਾਲਵਰ ਸੀ, ਮੈਨੂੰ ਮਾਰਨ ਨੂੰ ਫਿਰਦੇ ਸੀ ਉਹ, ਵੀ ਮੈਂ ਲੜਾਈ ਹੋਈ ਜਦੋਂ ਆਹਮਣੇ ਸਾਹਮਣੇ ਤੇ ਮੈਂ ਉਹਨਾਂ ਨੂੰ ਦੋਨਾਂ ਨੂੰ ਮਾਰਤਾ। ਉਹਨਾਂ ਦੋਨਾਂ ਨੂੰ ਮਾਰ ਕੇ ਬਾਪੂ ਜੇਲ੍ਹ ਚਲਿਆ ਗਿਆ ਤੇ ਬਾਪੂ ਜੇਲ੍ਹ ਰਹੇ ਕਿੰਨੇ ਸਾਲ ਬਾਪੂ?
ਸਾਢੇ ਪੰਜ ਸਾਲ।
ਸਾਢੇ ਪੰਜ ਸਾਲਾਂ 'ਚ ਇੰਨੀ ਛੇਤੀ ਜੇਲ੍ਹ ਕਿਵੇਂ ਮੁੱਕ ਗਈ ਬਾਪੂ?
ਮੈਂ ਬਰੀ ਹੋ ਕੇ ਆਇਆ ਜੀ।
ਅੱਛਾ, ਬਰੀ ਹੋ ਗਏ ਤੁਸੀਂ।
ਹਾਂ।
ਵੀ ਇਹ ਬਾਪੂ ਜੀ ਉਹ ਕੇਸ 'ਚੋਂ ਬਰੀ ਹੋ ਗਏ, ਕੋਈ ਸਿਸਟਮ ਲਾ ਕੇ, ਕੋਈ ਤਿਕੜਮ ਲਾ ਕੇ, ਪਰ ਪਤਾ ਨਹੀਂ ਰੱਬ ਦੇ ਰੰਗਾਂ ਦਾ। ਉਦੋਂ ਬਾਅਦ ਜਦੋਂ ਘਰੇ ਆਏ ਵਾਪਸ, ਘਰ ਵਾਲੀ ਹੈ ਜਿਹੜੀ ਉਹ ਤਾਂ ਪਹਿਲਾਂ ਹੀ ਪੂਰੀ ਹੋ ਗਈ ਸੀ ਜੇਲ੍ਹ ਜਾਣ ਤੋਂ ਪਹਿਲਾਂ ਹੀ, ਹੈ ਨਾ ਜੀ?
ਹਾਂਜੀ ਹਾਂਜੀ।
ਤੇ ਉਹਦੀ ਡੈਥ ਤੋਂ ਬਾਅਦ ਹੀ ਇਹ ਘਾਟੇ ਵਾਧੇ ਸ਼ੁਰੂ ਹੋਏ। ਬਾਪੂ ਦੱਸਦਾ ਵੀ ਪ੍ਰਾਪਰਟੀਆਂ ਪ੍ਰੋਪਰਟੀਆਂ, ਟਰੱਕ ਟਰੁੱਕ, ਬੱਸਾਂ ਬੁੱਸਾਂ ਸਭ ਕੁਝ ਵਿਕਣ ਲੱਗ ਗਿਆ ਜਦੋਂ ਉਹਦੀ ਮੌਤ ਹੋ ਗਈ।
ਬਸ ਜੀ ਬਸ ਫਿਰ ਘਰ।
ਬਲੱਡ ਕੈਂਸਰ ਸੀ ਉਹਨਾਂ ਨੂੰ। ਤੇ ਉਸ ਤੋਂ ਬਾਅਦ ਇਹ ਜੇਲ੍ਹ ਚਲੇ ਗਏ ਤੇ ਇਹਦੇ ਜਿਹੜੇ ਬੱਚੇ ਸੀਗੇ ਉਹ ਨਾਨਾ ਨਾਨੀ ਲੈ ਗਏ। ਉਹਨਾਂ ਨੇ ਜਿਵੇਂ ਕਹਿ ਦਈਏ ਜਿੱਦਾਂ ਡਰ ਬਹਿ ਗਿਆ ਵੀ ਇਹਨੇ ਬੰਦੇ ਮਾਰਤੇ, ਕਤਲ ਕਰਤਾ, ਵੀ ਕਾਤਲ ਹੋ ਗਿਆ ਹਨਾ, ਬੱਚਿਆਂ ਤੇ ਕਾਤਲ ਦਾ ਸਾਇਆ ਨਾ ਪਵੇ ਜਾਂ ਕਿਵੇਂ, ਜੋ ਵੀ ਉਸ ਟਾਈਮ ਉਹਨਾਂ ਨੇ ਸੋਚਿਆ, ਉਹਨਾਂ ਨੇ ਬਾਪੂ ਜੀ ਤੋਂ ਬੱਚੇ ਦੂਰ ਕਰਤੇ ਤੇ ਜਾਂ ਉਹਨਾਂ ਨੇ ਕੋਈ ਇਹੋ ਜਿਹੀਆਂ ਸਹੁੰਆਂ ਖਾ ਲਈਆਂ ਜਾਂ ਕੋਈ ਪਤਾ ਨਹੀਂ, ਰੱਬ ਹੀ ਜਾਣਦਾ। ਬਾਪੂ ਮੁੜ ਕੇ ਜੇਲ੍ਹ ਤੋਂ ਆਇਆ, ਆ ਕੇ ਬੱਚੇ ਲੱਭੇ, ਬੱਚੇ ਨਹੀਂ ਪਤਾ ਲੱਗੇ ਕਿੱਥੇ ਚਲੇ ਗਏ। ਭੈਣਾਂ ਕਹਿੰਦੀਆਂ ਸਾਨੂੰ ਵੀ ਨਹੀਂ ਪਤਾ। ਉਹਨਾਂ ਨੇ ਘਰ ਬਦਲਤਾ, ਕਿਤੇ ਹੋਰ ਜਾ ਕੇ ਰਹਿਣ ਲੱਗ ਗਏ। ਤੇ ਬਾਪੂ ਜੀ ਦੱਸਦੇ ਆ ਵੀ ਉਦੋਂ ਮੁੜ ਕੇ ਫਿਰ ਮੈਂ ਲਗਾਤਾਰ ਉਹਨਾਂ ਨੂੰ ਲੱਭਦਾ ਰਿਹਾ, ਟਰੱਕ ਚਲਾਉਂਦਾ ਰਿਹਾ, ਗੱਡੀਆਂ ਚਲਾਉਂਦਾ ਰਿਹਾ, ਤਾਂ ਫਿਰ ਐਂ ਜੀਵਨ ਨਿਕਲਦਾ ਗਿਆ। ਸ਼ਰਾਬ ਬਹੁਤ ਪੀਣ ਲੱਗ ਗਏ ਜਦੋਂ ਘਰ ਹੀ ਪੱਟਿਆ ਗਿਆ ਸਾਰਾ ਕੁਛ, ਐਡੀ ਕਿਸੇ ਦੇ ਮਰਡਰ ਹੋ ਜਾਣਾ ਉਹੀ ਨਹੀਂ ਅੱਖਾਂ ਤੋਂ ਪਰੇ ਹਟਦੀਆਂ ਚੀਜ਼ਾਂ ਹਨਾ। ਇਨਸਾਨ ਨੂੰ ਜਦੋਂ ਅਸੀਂ ਕਿਸੇ ਨੂੰ ਮਾਰ ਦਿੰਦੇ ਹਾਂ ਤੇ ਉਹ ਚੀਜ਼ ਦਾ ਅਸਰ ਵੀ ਪੈਂਦਾ ਸਾਡੇ ਤੇ ਬਹੁਤ। ਉਸ ਟਾਈਮ ਜ਼ਰੂਰ ਬਾਪੂ ਨੇ ਚਲੋ ਗੁੱਸੇ 'ਚ ਜਾਂ ਜੋ ਵੀ ਲੜਾਈ ਹੋਈ ਆਪਦੇ ਆਪ ਨੂੰ ਬਚਾਉਣ 'ਚ ਕੀਤਾ ਕਤਲ, ਤੇ ਫਿਰ ਉਹ ਸ਼ਰਾਬ ਪੀ ਲੈਂਦਾ ਸੀ। ਬਾਪੂ ਕਹਿੰਦਾ ਮੈਂ ਰਾਤ ਨੂੰ ਭੁੱਲ ਜਾਂਦਾ ਸੀ ਸਾਰਾ ਕੁਝ, ਸਵੇਰੇ ਉੱਠ ਕੇ ਟਰੱਕ ਚਲਾਉਣਾ, ਦਿਨੇ ਫਿਰ ਸਾਰਾ ਦਿਨ ਟਰੱਕ ਚਲਾਈ ਜਾਣਾ, ਰਾਤ ਨੂੰ ਫਿਰ ਸ਼ਰਾਬ ਪੀ ਕੇ ਪੈ ਜਾਣਾ। ਜੀਵਨ ਇਦਾਂ ਹੀ ਚੱਲਦਾ ਗਿਆ। ਬੱਚੇ ਵੀ ਨਹੀਂ ਮਿਲੇ ਮੁੜ ਕੇ। ਭੈਣਾਂ ਭਰਾਵਾਂ ਨੂੰ ਪੁੱਛਣਾ ਉਹ ਵੀ ਨਹੀਂ ਦੱਸਦੇ ਸੀਗੇ। ਭੈਣਾਂ ਦੱਸਦੀਆਂ ਸੀ ਵੀ ਮੈਂ ਲੱਭਦੀ ਹਾਂ, ਲੱਭਣ ਵੀ ਜਾਂਦੇ ਸੀ। ਬਾਪੂ ਕਹਿੰਦਾ ਮੈਂ ਖਰਚਾ ਵੀ ਦਿੰਦਾ ਸੀ, ਪਰ ਉਹ ਅੱਜ ਤੱਕ ਲੱਭੇ ਹੀ ਨਹੀਂ। ਅਖੀਰ ਲਾਇਸੈਂਸ ਸੀ ਬਾਪੂ ਦਾ ਜਿਹੜਾ ਉਹ ਖਤਮ ਹੋ ਗਏ। ਨਕਲੀ ਲਾਇਸੈਂਸਾਂ 'ਤੇ ਬਾਪੂ ਕਹਿੰਦੇ ਸੀ ਡਰਾਈਵਰੀ ਕੀਤੀ ਸਾਰੀ। ਮੁੜ ਕੇ ਜਦੋਂ ਅਸਲੀ ਲਾਇਸੈਂਸਾਂ ਦਾ ਟਾਈਮ ਆਇਆ, ਸਾਡੇ ਲਾਇਸੈਂਸ ਬਣੇ ਨਹੀਂ, ਟਰੱਕ ਤੇ ਚੜ੍ਹਨ ਜੋਗੇ ਨਹੀਂ ਰਹੇ। ਆ ਦਿੱਲੀ ਜਦੋਂ ਮੈਟਰੋ ਬਣੀ ਆ, ਉੱਥੇ ਵੀ ਬਾਪੂ ਕਹਿੰਦਾ ਮੈਂ ਕੰਮ ਕੀਤਾ। ਫਿਰ ਉਸ ਤੋਂ ਬਾਅਦ ਇਹਨਾਂ ਨੇ ਗੁਰੂ ਘਰਾਂ ਦਾ ਸਹਾਰਾ ਲਿਆ। ਫਿਰ ਗੁਰਦੁਆਰਾ ਸਾਹਿਬ ਗਵਾਲੀਅਰ ਕਿਲ੍ਹਾ ਵਾ ਜਿਹੜਾ ਗਵਾਲੀਅਰ ਦਾ, ਉੱਥੇ ਚਲੇ ਗਏ ਐਮਪੀ ਦੇ ਵਿੱਚ, ਹਜ਼ੂਰ ਸਾਹਿਬ ਚਲੇ ਗਏ, ਭਰਤਗੜ੍ਹ ਚਲੇ ਗਏ ਗੁਰਦੁਆਰਾ ਸਾਹਿਬ।
ਹਜ਼ੂਰ ਸਾਹਿਬ।
ਇੱਦਾਂ ਹੀ ਫਿਰ ਇਹਨਾਂ ਨੇ ਆਪਣਾ ਜੀਵਨ ਗੁਰੂ ਘਰਾਂ 'ਚ ਸੇਵਾ ਕਰਦਿਆਂ ਗੁਜ਼ਾਰਨਾ ਸ਼ੁਰੂ ਕੀਤਾ। ਕੋਈ ਲੰਗਰ ਦੇ ਵਿੱਚ ਡਿਊਟੀ ਆ, ਕੋਈ ਚੌਂਕੀਦਾਰੇ 'ਤੇ ਡਿਊਟੀ ਆ, ਜੋ ਵੀ ਡਿਊਟੀ ਮਿਲਦੀ ਸੀ ਇਹ ਕਹਿੰਦੇ ਅਸੀਂ ਕਰੀ ਜਾਂਦੇ ਸੀ। ਹੌਲੀ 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 ਉਮਰ ਵੀ ਵੱਧ ਰਹੀ ਸੀ। ਦੋ ਕੁ ਸਾਲ ਪਹਿਲਾਂ ਡਿਊਟੀ ਤੇ ਬੈਠੇ ਸੀ ਡਿਊਟੀ ਤੇ ਬਾਹਰ, ਤੇ ਅੱਖਾਂ ਦੀ ਲਾਈਟ ਅਚਾਨਕ ਘਟ ਗਈ, ਮੂਹਰੇ ਧੁੰਦਲਾ ਹੋ ਗਿਆ, ਧੁੰਦ ਜੀ ਪੈਣ ਲੱਗ ਗਈ। ਲੋਕਾਂ ਨੂੰ ਪੁੱਛਿਆ ਵੀ ਬੱਦਲ ਆ ਗਏ, ਤਾਂ ਉਹਨਾਂ ਨੇ ਦੱਸਿਆ ਵੀ ਨਹੀਂ ਬਾਪੂ ਬੱਦਲ ਤਾਂ ਨਹੀਂ ਹੈਗੇ, ਮੌਸਮ ਤਾਂ ਸਾਰਾ ਠੀਕ ਆ। ਤਾਂ ਪਤਾ ਲੱਗਿਆ ਵੀ ਅੱਖਾਂ ਨੂੰ ਕੋਈ ਪ੍ਰੋਬਲਮ ਆ ਗਈ। ਡਾਕਟਰ ਦੇ ਗਏ, ਡਾਕਟਰ ਨੇ ਚੈੱਕ ਕੀਤਾ, ਉਹਨਾਂ ਨੇ ਵੀ ਜਵਾਬ ਦਿੱਤਾ। ਹੋ ਸਕਦਾ ਉਸ ਟਾਈਮ ਪ੍ਰਬੰਧਕਾਂ ਨੇ ਇਲਾਜ ਕਰਾਇਆ ਜਾਂ ਬਾਪੂ ਸੰਤੁਸ਼ਟ ਨਹੀਂ ਹੋਏ, ਕਿਉਂਕਿ ਡਾਕਟਰਾਂ ਨੇ ਜਵਾਬ ਦਿੱਤਾ ਜਿੰਨਾ ਟਾਈਮ ਅੱਖਾਂ ਦੀ ਰੋਸ਼ਨੀ ਨਹੀਂ ਆਉਂਦੀ ਬੰਦੇ ਨੂੰ ਐਂ ਲੱਗਦਾ ਨਾ ਵੀ ਮੇਰਾ ਇਲਾਜ ਨਹੀਂ ਹੋ ਰਿਹਾ। ਫਿਰ ਬਾ ਉਸ ਤੋਂ ਬਾਅਦ ਫਿਰ ਬਾਪੂ ਦੀ ਜਿਹੜੀ ਅਸਲੀ ਜ਼ਿੰਦਗੀ ਦੀ ਜਿਹੜੀ ਉਹ ਸਜ਼ਾ ਸੀ ਕਹਿ ਦਈਏ ਜਾਂ ਉਹ ਸ਼ੁਰੂ ਹੋ ਗਈ, ਕਿਉਂਕਿ ਅੱਖਾਂ ਤੋਂ ਬਿਨਾਂ ਤਾਂ ਸਜ਼ਾ ਹੀ ਆ ਭੈਣ ਤੇ ਭਰਾਵੋ। ਆਪਣੇ ਭੈਣ ਭਰਾ ਵੀ ਸਾਰੇ ਮੁਨਕਰ ਹੋ ਗਏ ਜਿਨ੍ਹਾਂ ਨੇ ਰੱਖਣਾ ਸੀ। ਪੰਜ ਭਰਾ ਸੀ ਤੇ ਤਿੰਨ ਭੈਣਾਂ ਸੀ, ਮਤਲਬ ਕਿਸੇ ਪਾਸੇ ਢੋਈ ਨਹੀਂ ਮਿਲੀ। ਬਾਪੂ ਦਾ ਸੁਭਾਅ ਕੱਬਾ ਸੀ ਥੋੜ੍ਹਾ ਜਿਹਾ, ਬਾਪੂ ਥੋੜ੍ਹੇ ਅੜਬ ਸੁਭਾਅ ਦੇ ਸੀਗੇ। ਮਤਲਬ ਕੋਈ ਵੀ ਕਾਰਨ ਬਣੇ ਇਹ waheguru ਜਾਣਦਾ। ਤਾਂ ਬਾਪੂ ਘੁੰਮਦੇ ਘੁਮਾਉਂਦੇ ਇੱਕ ਦਿਨ ਮਨੁੱਖਤਾ ਦੀ ਸੇਵਾ ਤੇ ਆ ਪਹੁੰਚੇ, supneya da ghar ਆ ਪਹੁੰਚੇ। ਚਾਰ ਮਹੀਨੇ ਹੋ ਗਏ ਬਾਪੂ ਜੀ ਨੂੰ ਇੱਥੇ ਆਇਆਂ ਨੂੰ। ਤੇ ਹੁਣ ਬਾਪੂ ਜੀ ਦਾ ਅਸੀਂ ਇੱਥੇ ਵੀ ਸਾਰੇ ਚੈੱਕਅਪ ਕਰਾਏ ਤੇ ਡਾਕਟਰਾਂ ਨੇ ਦੱਸਿਆ ਵੀ ਅੱਖਾਂ ਦੀ ਲਾਈਟ ਆ ਜਿਹੜੀ ਉਹ ਪਿੱਛੋਂ ਜਾ ਚੁੱਕੀ ਹੈ, ਖਤਮ ਹੋ ਗਈ ਲਾਈਟ ਬਿਲਕੁਲ। ਤੇ ਹੁਣ ਬਾਪੂ ਜੀ ਸਾਡੇ ਕੋਲ ਰਹਿੰਦੇ ਨੇ। ਅੱਜ ਅਸੀਂ ਉੱਪਰ ਵਿਜ਼ਿਟ ਕਰਨ ਆਉਂਦੇ ਆ। ਇਹ ਵਾਰਡ ਆ ਜਿਹੜੀ, ਇਹ ਬੱਚਿਆਂ ਦੀ ਵਾਰਡ ਆ, ਜਿੱਥੇ ਕੁਛ ਸਿਆਣੇ ਬਜ਼ੁਰਗ ਥੋੜ੍ਹੇ, ਕਿਉਂਕਿ ਬੈੱਡ ਸਾਰੇ ਖਾਲੀ ਸੀ ਬੱਚੇ ਵਾਲੀ ਵਾਰਡ ਦੇ ਵਿੱਚ। ਤੇ ਬਾਪੂ ਜੀ ਹੁਣੀ ਇੱਥੇ ਪੈਂਦੇ ਆ। ਤੇ ਬਾਪੂ ਜੀ ਅੱਜ ਮੈਨੂੰ ਮਾਲਾ ਦੇਣ ਲਈ ਉੱਠੇ ਆਪਣੇ ਬੈੱਡ ਤੋਂ, ਤੇ ਇਹ ਮਾਲਾ ਬਾਪੂ ਜੀ ਨੇ ਮੈਨੂੰ ਆ ਕੇ ਦਿੱਤੀ। ਅਕਸਰ ਅੱਗੇ ਵੀ ਸਾਡੀਆਂ ਬਾਪੂ ਜੀ ਨੇ ਤੇ ਮੇਰੀਆਂ ਗੱਲਾਂ ਹੁੰਦੀਆਂ ਰਹਿੰਦੀਆਂ। ਬਾਪੂ ਜੀ ਨੂੰ ਕੋਈ ਚੀਜ਼ ਦੀ ਲੋੜ ਹੁੰਦੀ ਹੈ, ਬਾਪੂ ਜੀ ਨੂੰ ਰੇਡੀਓ ਚਾਹੀਦਾ ਸੀਗਾ, ਰੇਡੀਓ ਚਾਰਜਰ ਚਾਹੀਦਾ ਸੀ, ਉਹ ਬਾਪੂ ਜੀ ਦਾ ਬੈੱਡ ਆ ਉੱਥੇ ਸਾਹਮਣੇ, ਉਹਦੇ 'ਤੇ ਸਾਰਾ ਕੁਝ ਅਸੀਂ ਫਿੱਟ ਕੀਤਾ ਹੋਇਆ ਨੇੜੇ ਹੀ। ਫੋਨ ਬਾਪੂ ਜੀ ਦੇ ਕੋਲੇ ਆ ਵੀ ਚਲੋ ਮੋਬਾਈਲ ਚਾਰਜ ਹੋ ਜਾਵੇ। ਬਾਪੂ ਜੀ ਦੀਆਂ ਜ਼ਰੂਰਤਾਂ ਜਿੰਨੀਆਂ ਕੁ ਅਸੀਂ ਪੂਰੀਆਂ ਕਰ ਸਕਦੇ ਹਾਂ, ਆਪਣਾ ਬਾਪ ਸਮਝ ਕੇ ਅਸੀਂ ਬਾਪੂ ਦੇ ਗੋਲੂ ਪੁੱਤ ਬਣ ਕੇ ਬਾਪੂ ਦੀ ਸੇਵਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਪਰ ਅੰਦਰ ਕਿਤੇ ਨਾ ਕਿਤੇ ਬਾਪੂ ਨੂੰ ਉਹ ਭੜਕਣਾ ਆਪਣੇ ਬੱਚਿਆਂ ਨੂੰ ਮਿਲਣ ਦੀ, ਇੱਕ ਉਹ ਚਾਹਨਾ ਆਪਣੇ ਪਰਿਵਾਰ ਨੂੰ ਮਿਲਣ ਦੀ, ਉਹ ਬਾਪੂ ਨੂੰ ਕਿਤੇ ਨਾ ਕਿਤੇ ਟਿਕਣ ਨਹੀਂ ਦੇ ਰਹੀ। ਅੱਜ ਤੋਂ ਮਹੀਨਾ ਕੁ ਪਹਿਲਾਂ ਬਾਪੂ ਮੈਨੂੰ ਕਹਿੰਦੇ ਮੈਂ ਜਾਣਾ ਵਾ। ਮੈਂ ਬੜਾ ਸਮਝਾਇਆ, ਬਾਪੂ ਗਰਮੀ ਬਹੁਤ ਆ, ਇੰਨੀ ਜ਼ਿਆਦਾ ਗਰਮੀ ਆ, ਲੋਕ ਤਾਂ ਊਂ ਡਿੱਗੀ ਜਾਂਦੇ ਆ ਬਾਹਰ ਗਰਮੀ, ਤੂੰ ਕਿੱਥੇ ਜਾਏਂਗਾ, ਸਿਰ 'ਤੇ ਛੱਤ ਨਹੀਂ, ਗੁਰੂ ਘਰਾਂ ਜਾਣਾ ਕਿੱਥੇ, ਰਹਿਣਾ ਕਿਵੇਂ ਆ, ਦਿਖਾਈ ਵੀ ਨਹੀਂ ਦਿੰਦਾ। ਪਰ ਚਲੋ ਬਾਪੂ ਨੇ ਸਾਡੀ ਗੱਲ ਨੂੰ ਮੰਨਿਆ। ਮੈਂ ਕਿਹਾ ਬਾਪੂ ਤੂੰ ਇੱਥੇ ਰੁਕ, ਹਜੇ ਕੋਈ ਨਾ, ਹਜੇ ਕਿਤੇ ਨਹੀਂ ਜਾਣਾ ਤੁਸੀਂ। ਪਰ ਇਹਨਾਂ ਦੇ ਮਨ 'ਚ ਆਪਣੇ ਗੋਲੂ ਨੂੰ ਤੇ ਲੱਕੀ ਨੂੰ ਮਿਲਣ ਦੀ ਖੁਆਇਸ਼ ਆ। ਸਾਡੇ ਕੋਲੇ ਨਾ ਤਾਂ ਉਹਨਾਂ ਦੀ ਕੋਈ ਫੋਟੋ ਆ, ਕਿਉਂਕਿ ਜਦੋਂ ਉਹ ਅਲੱਗ ਹੋ ਗਏ ਸੀ ਉਦੋਂ ਕਿੰਨੇ ਕਿੰਨੇ ਸਾਲ ਦੇ ਸੀ ਬਾਪੂ ਜੀ?
ਛੋਟਾ ਡੇਢ ਸਾਲ ਦਾ, ਵੱਡਾ ਢਾਈ ਸਾਲ ਦਾ ਹੈ।
ਡੇਢ ਸਾਲ ਦਾ ਤੇ ਢਾਈ ਸਾਲ ਦਾ ਸੀ। ਅੱਜ ਤਾਂ ਉਹ ਕਿਹੜੇ ਸਾਲ ਦੀ ਗੱਲ ਹੈ ਜੀ ਇਹ?
ਇਹ ਜੀ ਅਠਾਸੀ ਦਾ ਜਨਮ ਹੈ ਜੀ ਵੱਡੇ ਦਾ, ਤੇ ਛੋਟੇ ਦਾ ਉਨਾਨਵੇਂ ਦਾ।
ਹਾਂ, ਅਠਾਸੀ ਤੇ ਉਣਾਨਵੇਂ। ਮਤਲਬ ਤੁਸੀਂ ਸੋਚ ਕੇ ਦੇਖੋ ਵੀ ਦਸ ਸਾਲ ਉਹ ਹੋ ਗਏ ਤੇ ਇਹ ਪੱਚੀ ਪੈਂਤੀ ਸਾਲ ਹੋ ਗਏ ਕਰੀਬ, ਹਨਾ। ਅੱਜ ਉਹ ਚੌਂਤੀਆਂ ਪੈਂਤੀਆਂ ਸਾਲਾਂ ਦੇ ਹੋਣਗੇ, ਵਿਆਹ ਹੋਏ ਹੋਣੇ ਆ, ਬਾਪੂ ਦੇ ਪੋਤੇ ਪੋਤੀਆਂ ਵੀ ਹੋਣੀਆਂ।
ਨੱਬੇ ਤੋਂ ਵਿਛੜੇ ਮੇਰੇ ਨਾਲ।
ਨੱਬੇ ਤੋਂ ਬਾਪੂ ਦੱਸਦਾ ਵੀ ਮੇਰੇ ਨਾਲੋਂ ਵਿਛੜ ਗਏ ਨਾ। ਉਹੀ ਅਠਾਸੀ 'ਚ ਬੱਚੇ ਦਾ ਜਨਮ ਹੋਇਆ, ਉਣਾਨਵੇਂ 'ਚ ਇੱਕ ਦਾ ਹੋਇਆ ਤੇ ਨੱਬੇ 'ਚ ਜਿਹੜੀ ਗੱਲ ਹੋਈ ਉਹ ਕਾਂਡ ਹੋ ਗਿਆ, ਬੰਦੇ ਦੀ ਮੌਤ ਹੋ ਗਈ ਤੇ ਉਸ ਤੋਂ ਬਾਅਦ ਉਹ। ਪਰ ਬੇਨਤੀ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਹੋ ਸਕਦਾ ਗੋਲੂ ਤੇ ਲੱਕੀ ਸਕੇ ਭਰਾ ਦੋਨੇ, ਪਤਾ ਲੱਗ ਹੀ ਜਾਂਦਾ। ਔਰ ਪੱਕੇ ਨਾਂ ਇੱਕ ਦਾ ਸਤਵੀਰ ਸਿੰਘ ਦਾ, ਇੱਕ ਦਾ ਨਾਂ ਹੈਗਾ ਸਤਵੰਤ ਸਿੰਘ, ਸਤਵੰਤ ਸਿੰਘ ਹੈ ਨਾ।
ਸਤਵੰਤ ਸਿੰਘ।
ਤੇ ਦਿੱਲੀ ਦੇ ਰਹਿਣ ਵਾਲੇ ਨੇ, ਉਸ ਟਾਈਮ ਦਿੱਲੀ ਰਹਿੰਦੇ ਸੀ, ਕ੍ਰਿਸ਼ਨਾ ਨਗਰ, ਹਨਾ, ਜਦੋਂ ਬਾਪੂ ਜੀ ਦਾ ਵਿਆਹ ਹੋਇਆ।
ਹਾਂਜੀ।
ਤੇ ਉਸ ਤੋਂ ਬਾਅਦ ਬਾਪੂ ਦੀ ਤਲਾਸ਼ ਜਾਰੀ ਆ। ਤੇ ਭਰਾਵੋ, ਜੇ ਤੁਸੀਂ ਵੀ ਸਾਡੀ ਵੀਡੀਓ ਦੇਖਦੇ ਹੋ, ਗੋਲੂ ਤੇ ਲੱਕੀ ਵੀਰੇ, ਕੋਈ ਐਸੀ ਗੱਲ ਨਹੀਂ ਵੀ ਤੁਸੀਂ ਬਾਪੂ ਨੂੰ ਸਾਂਭਣਾ ਵਾ। ਅਸੀਂ ਇਹ ਨਹੀਂ ਕਹਾਂਗੇ ਵੀ ਤੁਸੀਂ ਬਾਪੂ ਨੂੰ ਲੈ ਜਾਓ, ਬਾਪੂ ਜੀ ਸਾਡੇ ਕੋਲ ਹੀ ਰਹਿ ਪੈਣਗੇ ਇੱਥੇ ਹੀ, ਸਾਰਾ ਜ਼ਿੰਦਗੀ ਇੱਥੇ ਹੀ ਕੱਢ ਲੈਣਗੇ ਸਾਡੇ ਕੋਲ ਹੀ। ਪਰ ਤੁਸੀਂ ਇੱਕ ਵਾਰੀ ਮਿਲ ਜਾਓ ਆ ਕੇ, ਬਸ ਥੋੜ੍ਹਾ ਇਹਨੂੰ ਇੱਕ ਵਾਰੀ ਐਂ ਲੱਗੇ ਵੀ ਮੈਂ ਆਪਦੇ ਪੁੱਤਾਂ ਨੂੰ ਮਿਲ ਲਿਆ, ਮੈਂ ਗਲ ਲਾ ਲਿਆ। ਅੱਖਾਂ ਦੀ ਰੋਸ਼ਨੀ ਸਾਰੀ ਜ਼ਿੰਦਗੀ ਅੱਖਾਂ ਰਹੀਆਂ ਹੋਣ ਤੇ ਅਖੀਰਲੇ ਸਮੇਂ 'ਚ ਅੱਖਾਂ ਚਲੀਆਂ ਜਾਣ ਤੇ ਆਪਦੇ ਆਪ ਨੂੰ ਤੁਸੀਂ ਦੇਖੋ ਕਿੱਦਾਂ ਸ਼ਾਂਤ ਰੱਖਦਾ ਉਹ ਬਾਪੂ, ਜਿਹੜਾ ਦੁਨੀਆ ਦੇਖਦਾ ਸੀ, ਜਿਹੜਾ ਤੁਰਿਆ ਫਿਰਦਾ ਸੀ, ਜਿਹੜਾ ਮਤਲਬ ਕਿਸੇ ਨੂੰ ਗੱਲ ਨਹੀਂ ਸੀ ਆਉਣ ਦਿੰਦਾ ਮੂਹਰਿਓਂ, ਤੇ ਉਹ ਡਿਪੈਂਡਡ ਹੋ ਕੇ ਬਹਿ ਗਿਆ। ਉਹ ਸਹਾਰੇ ਦੀ ਲੋੜ ਆ ਉਹਨੂੰ ਅੱਜ। ਤੇ ਐਸੇ ਬਾਪੂ ਬਜ਼ੁਰਗਾਂ ਦੀ ਸੇਵਾ waheguru ਨੇ ਸਾਨੂੰ ਬਖਸ਼ੀ ਆ। ਤੇ ਬਾਪੂ ਬੰਤ ਸਿੰਘ ਵੀ ਜਦੋਂ ਆਏ ਸੀ, ਇਹਨਾਂ ਦੀ ਵੀ ਅੱਖਾਂ ਦੀ ਲਾਈਟ ਜਾਣ ਵਾਲੀ ਸੀ ਬਿਲਕੁਲ ਹੀ, ਬਹੁਤ ਮਾੜਾ ਮਾੜਾ ਦਿੰਦਾ ਸੀ। ਜਿਹੜੇ ਵੀਰਾਂ ਨੇ ਦੱਸਿਆ ਸੀ ਉਹ ਕਹਿੰਦੇ ਸੀ ਇਹਨਾਂ ਨੂੰ ਦਿਖਦਾ ਨਹੀਂ, ਇੰਨੀ ਰੋਸ਼ਨੀ ਘੱਟ ਗਈ ਸੀ। ਪਰ ਸਮੇਂ ਨਾਲ ਸਾਂਭੇ ਗਏ, ਅੱਜ ਅੱਖਾਂ ਦੀ ਲਾਈਟ ਵੀ ਠੀਕ ਹੋ ਗਈ, ਤੁਰੇ ਫਿਰਦੇ। ਇਹ ਵੀ ਹੁਣ ਛੁੱਟੀ ਮੰਗ ਰਹੇ ਆ, ਇਹ ਵੀ ਕਹਿੰਦੇ ਮੈਂ ਜਾਣਾ। ਪਰ ਧੰਨਵਾਦ ਇਹਨਾਂ ਦੀ ਬੇਟੀ ਦਾ, ਪਰਸੋਂ ਚੌਥੇ ਆ ਕੇ ਮਿਲ ਕੇ ਗਈ ਹੈ ਭੈਣ। ਕਿੰਨੀਆਂ ਬੇਟੀਆਂ ਬਾਪੂ ਤੁਹਾਡੀਆਂ?
ਹੈਂ ਹੈ ਇੱਕੋ ਆ ਜੀ ਗੁੱਡੀ, ਉਹ ਛੋਟੀ ਜਿਹੀ ਸੀ ਗੁੱਡੀ ਗੁੱਡੀ।
ਕਿੰਨੀਆਂ ਬੇਟੀਆਂ? ਨਹੀਂ, ਤੁਹਾਡੀਆਂ ਧੀਆਂ ਕਿੰਨੀਆਂ ਵਾ?
ਉਹ ਤਾਂ ਤਿੰਨ ਸੀ, ਮੈਂ ਹਫ਼ਤੇ ਪਹਿਲਾਂ ਹੀ ਚੱਲ ਤੁਰ ਗਈਆਂ।
ਨਹੀਂ ਨਹੀਂ, ਕੁੜੀਆਂ ਕੁੜੀਆਂ ਕਿੰਨੀਆਂ ਤੇਰੀਆਂ ਕੁੜੀਆਂ?
ਕੁੜੀ ਇੱਕੋ ਆ ਜੀ, ਮੁੰਡਾ ਕੋਈ ਨਹੀਂ।
ਮੁੰਡੇ?
ਉਹ ਹਾਂ, ਇੱਕ ਦੋ ਦੋ ਦੋਹਤੇ ਆ।
ਇੱਕੋ ਹੀ ਕੁੜੀ ਆ। ਤੇ ਉਹ ਭੈਣ ਨੂੰ ਉਹ ਦੱਸਦੀ ਸੀ ਵੀਰੇ ਵੀ ਮੈਨੂੰ ਪਤਾ ਹੀ ਨਹੀਂ ਲੱਗਿਆ ਵੀ ਕਿੱਥੇ ਚਲਾ ਗਿਆ ਬਾਪੂ। ਉਹ ਆ ਕੇ ਮਿਲ ਕੇ ਗਈ ਆ। ਬਾਪੂ ਵੀ ਕਹਿੰਦਾ ਮੈਂ ਧੀ ਦੇ ਦਰ ਤੇ ਮੈਂ ਬਹਿ ਨਹੀਂ ਸਕਦਾ ਸੀ, ਵੀ ਪਹਿਲਾਂ ਮੈਂ ਕਈ ਵਾਰੀ ਬਿਮਾਰ ਹੋਇਆ ਤੇ ਮੈਂ ਚਲੇ ਜਾਂਦਾ ਸੀ ਉੱਥੇ, ਜਾਂ ਮੈਨੂੰ ਉਹ ਲੈ ਜਾਂਦੇ ਸੀ, ਵੀ ਇਸ ਵਾਰ ਮੇਰਾ ਮਨ ਨਹੀਂ ਮੰਨਿਆ ਵੀ ਮੈਂ ਆਪਣੀ ਧੀ ਦੇ ਦਰ ਤੇ ਜਾ ਕੇ ਬੈਠਾ। ਤੇ ਫਿਰ ਬਾਪੂ ਉਸੇ ਘਰ 'ਚ ਬੈਠਾ ਰਿਹਾ, ਉਵੇਂ ਛੱਤਾਂ ਡਿੱਗੀਆਂ ਹੋਈਆਂ, ਬੁਰੇ ਹਾਲਾਤ। ਤਾਂ ਫਿਰ ਉੱਥੋਂ ਵੀਰਾਂ ਨੇ ਸਾਡੇ ਕੋਲੇ ਸੰਪਰਕ ਕਰਕੇ ਬਾਪੂ ਨੂੰ ਇੱਥੇ ਪਹੁੰਚਦਾ ਕਰਤਾ waheguru ਨੇ। ਤੇ ਹੁਣ ਬਾਪੂ ਬੰਤ ਸਿੰਘ, ਹੁਣ ਇਹਨਾਂ ਦੀ ਵੀ ਹੁਣ ਮਤਲਬ ਦੇਖੋ ਬਜ਼ੁਰਗ ਬੰਦਾ, ਉਹਦੀ ਇਹੀ ਹੁੰਦੀ ਹੈ ਭਟਕਣਾ ਵੀ ਮੈਂ ਆਪਣਿਆਂ ਨੂੰ ਮਿਲਾਂ, ਵੀ ਮੈਂ ਭੈਣ ਕੋਲੇ ਜਾ ਕੇ ਆਵਾਂ, ਭਾਣਜਿਆਂ ਨੂੰ ਮਿਲਿਆ ਆਵਾਂ, ਹਨਾ, ਆਪਦੇ ਭਰਾ ਦੇ ਜਵਾਕਾਂ ਨੂੰ ਮਿਲਣਾ, ਕੋਈ ਦੋਸਤ ਮਿੱਤਰ ਪਿੰਡ 'ਚ ਜਾਵਾਂ, ਲੋਕਾਂ ਨੂੰ ਮਿਲਾਂ, ਰੂਹ ਦੀ ਖੁਰਾਕ ਆ। ਪਰ ਇਸ ਉਮਰ 'ਚ ਸਰੀਰ 'ਚ ਤਾਕਤ ਨਹੀਂ ਉਨੀ ਵੀ ਇਕੱਲੇ ਜਾ ਸਕਣ, ਤੇ ਮੂਹਰਲਿਆਂ 'ਚ ਇੰਨੀ ਤਾਕਤ ਨਹੀਂ ਵੀ ਉਹ ਲਿਜਾ ਸਕਣ, ਤੇ ਇੰਨਾ ਪਿਆਰ ਵੀ ਨਹੀਂ ਰਿਹਾ ਵੀ ਕੋਈ ਹੋਰ ਆ ਕੇ ਮਿਲੇ, ਕੋਈ ਪੁਰਾਣਾ ਸਾਥੀ ਮਿਲ ਲਵੇ, ਕੋਈ ਰਿਸ਼ਤੇਦਾਰ, ਕੋਈ ਭਾਣਜੇ ਭਤੀਜੇ, ਮਤਲਬ ਰਿਸ਼ਤੇ ਨਾਤੇ ਸਾਰੇ ਹੀ ਹੈ ਦੁਨੀਆ ਤੇ। ਪਰ ਜਦੋਂ ਬੰਦਾ ਡਿਪੈਂਡੈਂਟ ਹੋ ਜਾਂਦਾ, ਜਦੋਂ ਬੰਦਾ ਇਸ ਤਰ੍ਹਾਂ ਦੇ ਹਾਲਾਤ ਚਲੇ ਜਾਂਦਾ, ਫਿਰ ਤਾਂ ਆਪਣੇ ਵੀ ਮੁੱਖ ਮੋੜ ਜਾਂਦਾ। ਜਿਵੇਂ ਬਾਪੂ ਦੱਸਦਾ ਵੀ ਅੱਖਾਂ ਜਦੋਂ ਮੇਰੀਆਂ ਸੀਗੀਆਂ ਪਹਿਲਾਂ ਸਾਰਿਆਂ ਨਾਲ ਵਧੀਆ ਵਰਤਦਾ ਸੀ ਮੈਂ, ਵਧੀਆ ਸੀ ਸਭ ਕੁਛ, ਪਰ ਜਦੋਂ ਹੀ ਅੱਖਾਂ ਗਈਆਂ ਸਾਰੇ ਹੀ ਮਨ ਮੁੱਖ ਹੋ ਗਏ, ਸਾਰੇ ਹੀ ਮੁੱਖ ਮੋੜ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। supneya da ghar ਦੇ ਬਾਪੂ ਸਾਡੇ ਬਾਪੂ ਚਰਨਜੀਤ ਸਿੰਘ ਜੀ ਤੇ ਬਾਪੂ ਬੰਤ ਸਿੰਘ ਜੀ।